ਕੰਮ ਕਰ ਰਹੇ ਹੋ ਜਿਹੜੇ ਕੰਪਲੀਟਲੀ ਉਹਨਾਂ ਦੀ ਆਈਡੀਓਲੋਜੀ ਦੇ ਖਿਲਾਫ ਨੇ। ਕਿਰਪਾ ਕਰਕੇ ਸਾਰਿਆਂ ਨਾਲੋਂ ਪਹਿਲੇ ਉਹਨਾਂ ਦੀਆਂ ਤਸਵੀਰਾਂ ਆਪਣੇ ਦਫ਼ਤਰਾਂ ਤੋਂ
ਲਾਹੋ।
ਉਤਾਰੋ। ਤੇ ਮੈਂ ਇਹਨੂੰ ਰਾਏ ਦਊਂਗਾ ਕਿ ਜਿਹੜਾ ਤੂੰ ਇਹ ਨਵਾਂ ਕੰਮ ਆਰੰਭਿਆ, ਇਹਦੇ ਨਾਲੋਂ ਬੈਟਰ ਜੇ ਅਡੋਲਫ ਹਿਟਲਰ ਦੀ ਫੋਟੋ ਤੂੰ ਲਾ ਲੈ, ਕਿਉਂਕਿ ਤੇਰੀ ਸੋਚ ਉਸ ਕਿਸਮ ਦੀ। ਤੁਸੀਂ ਅਡੋਲਫ ਹਿਟਲਰ ਦੀ ਸੋਚ ਤੇ ਚੱਲਦੇ ਹੋ। ਤੁਹਾਨੂੰ ਪਤਾ ਜਿਹੜਾ ਇਹਨਾਂ ਦਾ ਪਬਲਿਸਿਟੀ ਮਿਨਿਸਟਰ ਸੀ ਜਨਰਲ ਗੋਬਲਸ, ਜਨਰਲ ਗੋਬਲਸ ਦਾ ਵੀ ਕਹਿਣਾ ਸੀ, ਖਹਿਰਾ ਸਾਹਿਬ।
ਹਾਂਜੀ ਸਰ।
ਇੱਕ ਝੂਠ ਨੂੰ 100 ਵਾਰ ਬੋਲੋ ਤੇ ਉਹ ਸੱਚ ਬਣ ਜਾਂਦਾ। ਤੇ ਤੁਸੀਂ ਉਸੇ ਤੇ ਹੀ ਚੱਲਦੇ ਹੋ। ਲਗਾਤਾਰ ਆ 750, 800 ਕਰੋੜ ਰੁਪਈਆ। ਜਿਸ ਸੂਬੇ ਦੀ ਆਰਥਿਕ ਹਾਲਤ ਇੰਨੀ ਕਮਜ਼ੋਰ ਹੈ, 2 ਸਾਲਾਂ 'ਚ ਅਸੀਂ 90,000 ਕਰੋੜ ਦਾ ਕਰਜ਼ਾ ਚੁੱਕ ਲਿਆ। ਸਾਲ ਚੜ੍ਹਦਿਆਂ 2500 ਕਰੋੜ ਰੁਪਈਆ ਪਹਿਲੇ ਦਿਨ ਚੁੱਕ ਲਿਆ। ਤਾਂ ਬਿਹਤਰ ਇਹ ਹੋਏਗਾ ਇਹਨਾਂ ਦੋ ਮਹਾਨ ਸ਼ਖਸੀਅਤਾਂ ਦੀਆਂ, ਕਿਉਂਕਿ ਜਿਨ੍ਹਾਂ ਦੀ ਆਈਡੀਓਲੋਜੀ ਨਾਲ ਤੁਸੀਂ ਬੱਝੇ ਨਹੀਂ, ਜਿਨ੍ਹਾਂ ਦੀ ਸੋਚ ਨਾਲ ਤੁਸੀਂ ਬੱਝੇ ਨਹੀਂ, ਉਹਨਾਂ ਦੀਆਂ ਤਸਵੀਰਾਂ ਲਾਹੋ ਤੇ ਅਡੋਲਫ ਹਿਟਲਰ ਦੀਆਂ ਲਾਹੋ। ਤੇ ਅਡੋਲਫ ਹਿਟਲਰ ਜੇ ਚੰਗੀ ਤਰ੍ਹਾਂ ਵੇਖੋ, ਇਹਨਾਂ ਦੇ ਕਿਸੇ ਲੀਡਰ ਦਾ ਧਿਆਨ ਨਾਲ ਜੇ ਚਿਹਰਾ ਮੋਹਰਾ ਵੇਖੋ, ਇੱਕ ਅੱਧੇ ਦੀ ਸ਼ਕਲ ਵੀ ਉਹਦੇ ਨਾਲ ਉਹਦੀ
ਨਾਲ ਰਾਜਨੀਤਿਕ ਬਹੁਤ ਗੰਦੀ ਹੋ ਜਾਏਗੀ ਔਰ ਪੰਜਾਬ ਖਤਮ ਹੋ ਜਾਏਗਾ। ਆਉਣ ਵਾਲੇ ਸਮੇਂ 'ਚ ਇਹਨਾਂ ਕੀੜਾਂ ਕੱਢਣ ਦੇ ਵਿੱਚ ਹੀ ਅਸੀਂ ਸਾਰੇ ਲੋਕ ਲੱਗ ਜਾਵਾਂਗੇ, ਕਿਉਂਕਿ ਪੰਜਾਬੀ ਫਿਰ ਕਿਤੇ ਨਾ ਕਿਤੇ ਉਹਦੇ ਦਿਮਾਗ 'ਚ ਤਾਂ ਰਹਿੰਦੀ ਹੈ ਨਾ ਕਿ ਮੇਰੇ ਨਾਲ ਬਹੁਤ ਧੱਕਾ ਤੇ ਜ਼ਿਆਦਤੀ ਹੋਈ ਹੈ। ਸੋ ਮੈਂ ਅੱਜ ਜੋ ਖਹਿਰਾ ਸਾਹਿਬ ਨੇ ਕਿਹਾ, ਮੈਂ ਇਹਨਾਂ ਨਾਲ ਬਿਲਕੁਲ ਤਾਲੁਕ ਰੱਖਦੇ ਹੋਏ, ਇਹ ਨਹੀਂ ਹੋਣਾ ਚਾਹੀਦਾ। ਬੇਸ਼ੱਕ ਤੁਹਾਡਾ ਕੱਟੜ ਵਿਰੋਧੀ ਤੇ ਦੁਸ਼ਮਣ ਹੈ ਸਾਹਮਣੇ ਵਾਲਾ, ਉਹਦੇ ਨਾਲ ਇਹ ਨਹੀਂ ਹੋਣਾ ਚਾਹੀਦਾ ਜੋ ਸੁਖਪਾਲ ਸਿੰਘ ਖਹਿਰਾ ਦੇ ਨਾਲ ਹੋਇਆ। ਹਾਂ, ਤੁਸੀਂ ਦਬਾ ਲਓ, ਹੋਰ ਗੱਲ 'ਚ ਹੋਰ ਬਥੇਰੀਆਂ ਗੱਲਾਂ ਹੈ ਜਿੱਥੇ ਤੁਸੀਂ ਬੰਦੇ ਨੂੰ ਸਾਈਡਲਾਈਨ ਕੀਤਾ ਜਾ ਸਕਦਾ, ਬਟ not like this. ਰੱਬ ਦਾ ਕੰਮ ਹੈ ਉਹ, ਜਾ ਕੋ ਰਾਖੇ ਸਾਈਆਂ ਫਿਰ ਮਾਰ ਸਕੇ ਨਾ ਕੋਈ। ਕਿਸੇ ਨੂੰ ਕੋਈ ਨਹੀਂ ਮਾਰ ਸਕਦਾ। ਹਰ ਕੀੜੀ ਨੂੰ ਵੀ ਅਧਿਕਾਰ ਹੈ ਵੀ ਕਿੰਨੇ ਸਵਾਸ ਤੂੰ ਲੈਣੇ ਹੈ। ਮੈਂ ਕੌਣ ਹੁੰਦਾ ਕਿਸੇ ਨੂੰ ਰੋਕਣਾ? ਸੋ ਬਿਲਕੁਲ ਸਾਡੇ ਭਰਾ ਨੇ ਔਰ ਮੈਂ ਸਮਝਦਾ ਵੈਸੇ ਤੁਹਾਨੂੰ ਫਾਇਦਾ ਵੀ ਹੋਇਆ।
ਜੇ ਇੱਕ ਨਾਮਵਰ ਆਪਣੇ ਸਾਥ ਵੇਖੋ, ਸਾਰਿਆਂ ਨੂੰ ਅਫਸੋਸ ਦੀ ਗੱਲ, ਬਾਕੀਆਂ ਦਾ ਤੇ ਭਗਵੰਤ ਮਾਨ ਕੋਲੋਂ ਥੋੜ੍ਹਾ ਮੋਟਾ ਵਾਕਫ ਹੋਏਗਾ, ਸਾਡੇ ਨਾਲ ਵੀ ਪਾਰਲੀਮੈਂਟ ਚ ਰਿਹਾ, ਚਲੋ ਸਾਡੇ ਨਾਲ ਤੇ ਕਿਤੇ ਚਾਹ ਦਾ ਕੱਪ ਜਾਂ ਕੌਫੀ ਦਾ ਕੱਪ ਸਾਂਝਾ ਕੀਤਾ ਹੋਵੇ। ਉਹ ਸੁਖਪਾਲ ਸਿੰਘ ਖਹਿਰਾ ਨਾਲ ਤੇ 2 ਸਾਲ ਜਾਂ 3 ਸਾਲ ਉਸੇ ਪਾਰਟੀ 'ਚ ਰਹੇ। ਭਗਵੰਤ ਮਾਨ ਪਾਰਟੀ ਦਾ ਪ੍ਰਧਾਨ ਸੀ। ਇਸੇ ਕੇਜਰੀਵਾਲ ਨੇ ਸੁਖਪਾਲ ਸਿੰਘ ਖਹਿਰਾ ਜੀ ਨੂੰ ਲੀਡਰ ਆਫ ਆਪੋਜੀਸ਼ਨ ਬਣਾਇਆ। ਜਿਹਦੇ ਨਾਲ ਤੁਸੀਂ ਰੋਟੀ ਸਾਂਝੀ ਕੀਤੀ ਹੋਏ, ਨਮਕ ਇਕੱਠਿਆਂ ਖਾਧਾ ਹੋਏ, ਜੇ ਉਹਦੇ ਨਾਲ ਤੁਸੀਂ ਇਹ ਕੰਮ ਕਰ ਸਕਦੇ ਹੋ ਤੇ ਬੇਗਾਨਿਆਂ ਨਾਲ ਤੁਸੀਂ ਕੀ ਤੁਹਾਡੇ ਤੋਂ ਲੋਕ, ਦੂਜੇ ਸਿਆਸੀ ਵਿਰੋਧੀ ਕੀ ਤੁਹਾਡੇ ਤੋਂ ਆਸ ਉਮੀਦ ਕਰਨ?
ਮੈਂ ਸਮਝਣਾ ਜਿਹੜੀ ਗੱਲ ਰਾਜਾ ਜੀ ਨੇ ਕਹੀ, ਸਰਦਾਰ ਸੁਖਪਾਲ ਸਿੰਘ ਖਹਿਰੇ ਤੇ ਸਾਨੂੰ ਪੂਰਨ ਸਾਰੀ ਪਾਰਟੀ ਨੂੰ ਫਖਰ ਵੀ ਹੈ। ਦ੍ਰਿੜਤਾ ਵਾਲੇ ਨੇ, ਮਜ਼ਬੂਤ ਇਰਾਦੇ ਵਾਲੇ ਨੇ। ਬਹੁਤ ਦਫਾ ਜੇਲ੍ਹ 'ਚ ਜਾ ਕੇ ਮੈਨੂੰ ਉਹਨਾਂ ਦੀਆਂ ਮੁਲਾਕਾਤਾਂ ਕਰਨ ਦਾ ਮੌਕਾ ਮਿਲਿਆ, ਤਰੀਕਾਂ ਤੇ ਵੀ ਜਾ ਕੇ ਮੌਕਾ ਮਿਲਿਆ। ਕਦੀ ਵੀ ਉਹਨਾਂ ਨੇ ਹੌਸਲਾ ਨਹੀਂ ਛੱਡਿਆ, ਜਿਹੜੀ ਬਹੁਤ ਵੱਡੀ ਗੱਲ ਸਾਡੇ ਕਾਡਰਸ ਵਾਸਤੇ ਵੀ, ਸਾਡੇ ਬਾਕੀ ਸਾਥੀਆਂ ਵਾਸਤੇ। ਮੁਸ਼ਕਲ ਘੜੀਆਂ ਬੰਦਿਆਂ ਤੇ ਬਣਦੀਆਂ, ਮਰਦ ਉਹਨਾਂ ਨੂੰ ਹੀ ਕਿਹਾ ਜਾ ਸਕਦਾ ਜਿਨ੍ਹਾਂ ਤੇ ਮੁਸ਼ਕਲ ਘੜੀ ਬਣਦੀ ਹੈ ਤੇ ਮਰਦਾਂ ਵਰਗਾ ਫਿਰ ਉਹਦਾ ਮੁਕਾਬਲਾ ਕਰਦੇ। ਸਾਨੂੰ ਖੁਸ਼ੀ ਹੋਈ ਆਪਣੇ ਅਜ਼ੀਜ਼ ਤੇ, ਆਪਣੇ ਭਤੀਜੇ ਤੇ, ਮਹਿਤਾਬ ਸਿੰਘ ਜੀ। ਜਦੋਂ ਵੀ ਕਦੀ ਕੋਈ ਗੱਲ ਹੋਣੀ, ਸਾਰਿਆਂ ਨਾਲੋਂ ਪਹਿਲਾ ਫੋਨ ਉਹਦਾ ਮੈਨੂੰ ਆਇਆ ਹੋਣਾ ਕਿ ਅੰਕਲ, ਆਹ ਗੱਲ ਹੋ ਗਈ, ਹੁਣ ਦੱਸੋ ਇਹਦੇ ਤੇ ਕਿਸ ਤਰ੍ਹਾਂ ਕਰਨਾ। ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਹੈ। ਮੈਂ ਸਮਝਦਾ ਸਾਰਿਆਂ ਨਾਲੋਂ ਵੱਡੀ ਗੱਲ ਦੁਨੀਆ ਦੇ ਵਿੱਚ ਕਿਰਦਾਰ ਹੈ ਤੁਹਾਡਾ, ਫਿਰ ਹੈ ਲੋਕਾਂ ਵਿੱਚ ਗੁੱਡਵਿਲ ਤੁਹਾਡੀ। ਬਾਕੀ ਚੀਜ਼ਾਂ ਜਿਹੜੀਆਂ ਮੈਟਰ ਨਹੀਂ ਕਰਦੀ, ਜਿਹੜੇ ਬੈਂਕਾਂ ਵਿੱਚ ਪਏ ਹੋਏ ਨੋਟ ਨੇ, ਮੈਟਰ ਨਹੀਂ ਕਰਦੇ। ਤੁਹਾਡੀ ਲੋਕਾਂ ਵਿੱਚ ਕਿਸ ਕਿਸਮ ਦੀ ਉਹ ਤੁਹਾਡੀ ਇਮੇਜ ਹੈ ਲੋਕਾਂ ਦੇ ਦਿਲ 'ਚ, ਕਿਸ ਕਿਸਮ ਉਹ ਤੁਹਾਡਾ ਪਿਆਰ ਕਰਦੇ ਨੇ। ਤੇ ਸਾਨੂੰ ਵੀ ਮਾਣ ਹੈ ਕਿ ਖਹਿਰਾ ਸਾਹਿਬ, ਤੁਸੀਂ ਸਾਰੀ ਪਾਰਟੀ ਦੀ ਜਿਹੜੀ ਛਵੀ ਹੈ ਉਹ ਡੋਲਣ ਨਹੀਂ ਦਿੱਤੀ। ਸਮੁੱਚੀ ਕਾਂਗਰਸ ਖਹਿਰਾ ਸਾਹਿਬ ਦੇ ਨਾਲ, ਸਾਰਾ ਪੰਜਾਬ ਦਾ ਯੂਨਿਟ ਤੇ ਨੈਸ਼ਨਲ ਯੂਨਿਟ ਇਹਨਾਂ ਨਾਲ ਔਖੀਆਂ ਘੜੀਆਂ ਕੱਟੀਆਂ ਨੇ। ਬਟ ਮਰਦ ਵੀ ਤੇ ਲੀਡਰ ਵੀ ਇਹਨਾਂ ਔਖੀਆਂ ਘੜੀਆਂ ਚੋਂ ਹੀ ਬਾਹਰ ਨਿਕਲਦੇ। ਇਹ ਵੀ ਅਗਨੀ ਪ੍ਰੀਖਿਆ ਤੋਂ ਬਾਹਰ ਆਏ। ਤੋ ਅਸੀਂ ਆਪਣੇ ਸਾਥੀ ਨੂੰ ਵਾਪਸ ਘਰ ਆਉਣ ਤੇ ਜੀ ਆਇਆਂ ਵੀ ਆਖਨੇ ਆਂ। ਤੇ ਮੈਂ ਅੱਜ ਇਸੇ ਸਟੇਜ ਉੱਤੋਂ ਇੱਕ ਭਗਵੰਤ ਮਾਨ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ। ਭਗਵੰਤ ਮਾਨ ਜੀ, ਸਾਰੀ ਉਮਰ ਤੁਸੀਂ ਨਹੀਂ ਰਹਿਣਾ, ਤੇ ਜੇ ਤੁਸੀਂ ਸੋਚੋ ਕਿ ਸਰਕਾਰ ਦੀਆਂ ਕਮੀਆਂ ਪੇਸ਼ੀਆਂ ਅਸੀਂ ਦੱਸਣ ਤੋਂ ਗੁਰੇਜ਼ ਕਰਾਂਗੇ ਤਾਂ ਬਿਲਕੁਲ ਭੁੱਲ ਜਾਓ। ਅਸੀਂ ਦਸਮ ਪਿਤਾ ਦੇ ਸਾਰੇ ਬੱਚੇ ਆ, ਇਹ ਚੀਜ਼ਾਂ ਸਾਡੇ ਤੇ ਕੋਈ ਅਸਰ ਨਹੀਂ ਕਰਦੀ। ਕੋਈ ਡਰ ਖੌਫ ਤੇ ਸਾਡੇ ਕੋਲ ਦੀ ਵੀ ਨਹੀਂ ਟੱਪਿਆ ਕਦੇ। ਪਿਆਰ ਦੀ ਗੱਲ ਤੇ ਅਸੀਂ ਸਮਝ ਸਕਦੇ ਹਾਂ। ਆ ਜਿਹੜਾ ਤੁਸੀਂ ਰਸਤਾ ਅਪਣਾ ਲਿਆ, ਬਿਲਕੁਲ ਠੀਕ ਹੈ, ਮੈਂ ਸਹਿਮਤ ਹਾਂ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨਾਲ। ਟਾਈਮ ਆ ਗਿਆ ਆਪਣੇ ਦਫ਼ਤਰਾਂ ਚੋਂ ਡਾਕਟਰ ਅੰਬੇਦਕਰ ਸਾਹਿਬ ਦੀ ਤੇ ਸ਼ਹੀਦ ਆਜ਼ਮ ਭਗਤ ਸਿੰਘ ਦੀ, ਕਿਉਂਕਿ ਤੁਸੀਂ ਸੋਚ ਨਾਲ ਨਹੀਂ ਬੱਝੇ, ਤੁਸੀਂ ਉਹ ਕੰਮ ਕਰ ਰਹੇ ਹੋ ਜਿਹੜੇ ਕੰਪਲੀਟਲੀ ਉਹਨਾਂ ਦੀ ਆਈਡੀਓਲੋਜੀ ਦੇ ਖਿਲਾਫ ਨੇ। ਕਿਰਪਾ ਕਰਕੇ ਸਾਰਿਆਂ ਨਾਲੋਂ ਪਹਿਲੇ ਉਹਨਾਂ ਦੀਆਂ ਤਸਵੀਰਾਂ ਆਪਣੇ ਦਫ਼ਤਰਾਂ ਤੋਂ
ਲਾਹੋ।
ਉਤਾਰੋ। ਤੇ ਮੈਂ ਇਹਨੂੰ ਰਾਏ ਦਊਂਗਾ ਕਿ ਜਿਹੜਾ ਤੂੰ ਇਹ ਨਵਾਂ ਕੰਮ ਆਰੰਭਿਆ, ਇਹਦੇ ਨਾਲੋਂ ਬੈਟਰ ਜੇ ਅਡੋਲਫ ਹਿਟਲਰ ਦੀ ਫੋਟੋ ਤੂੰ ਲਾ ਲੈ, ਕਿਉਂਕਿ ਤੇਰੀ ਸੋਚ ਉਸ ਕਿਸਮ ਦੀ। ਤੁਸੀਂ ਅਡੋਲਫ ਹਿਟਲਰ ਦੀ ਸੋਚ ਤੇ ਚੱਲਦੇ ਹੋ। ਤੁਹਾਨੂੰ ਪਤਾ ਜਿਹੜਾ ਇਹਨਾਂ ਦਾ ਪਬਲਿਸਿਟੀ ਮਿਨਿਸਟਰ ਸੀ ਜਨਰਲ ਗੋਬਲਸ, ਜਨਰਲ ਗੋਬਲਸ ਦਾ ਵੀ ਕਹਿਣਾ ਸੀ, ਖਹਿਰਾ ਸਾਹਿਬ।
ਹਾਂਜੀ ਸਰ।
ਇੱਕ ਝੂਠ ਨੂੰ 100 ਵਾਰ ਬੋਲੋ ਤੇ ਉਹ ਸੱਚ ਬਣ ਜਾਂਦਾ। ਤੇ ਤੁਸੀਂ ਉਸੇ ਤੇ ਹੀ ਚੱਲਦੇ ਹੋ ਲਗਾਤਾਰ। ਆ 750, 800 ਕਰੋੜ ਰੁਪਈਆ, ਜਿਸ ਸੂਬੇ ਦੀ ਆਰਥਿਕ ਹਾਲਤ ਇੰਨੀ ਕਮਜ਼ੋਰ ਹੈ, 2 ਸਾਲਾਂ 'ਚ ਅਸੀਂ 90,000 ਕਰੋੜ ਦਾ ਕਰਜ਼ਾ ਚੁੱਕ ਲਿਆ। ਸਾਲ ਚੜ੍ਹਦਿਆਂ 2500 ਕਰੋੜ ਰੁਪਈਆ ਪਹਿਲੇ ਦਿਨ ਚੁੱਕ ਲਿਆ। ਤਾਂ ਬਿਹਤਰ ਇਹ ਹੋਏਗਾ ਇਹਨਾਂ ਦੋ ਮਹਾਨ ਸ਼ਖਸੀਅਤਾਂ ਦੀਆਂ, ਕਿਉਂਕਿ ਜਿਨ੍ਹਾਂ ਦੀ ਆਈਡੀਓਲੋਜੀ ਨਾਲ ਤੁਸੀਂ ਬੱਝੇ ਨਹੀਂ, ਜਿਨ੍ਹਾਂ ਦੀ ਸੋਚ ਨਾਲ ਤੁਸੀਂ ਬੱਝੇ ਨਹੀਂ, ਉਹਨਾਂ ਦੀਆਂ ਤਸਵੀਰਾਂ ਲਾਹੋ ਤੇ ਅਡੋਲਫ ਹਿਟਲਰ ਦੀਆਂ ਲਾਹੋ।
ਮੁੱਖ ਮੰਤਰੀ ਪੰਜਾਬ ਤੋਂ ਔਰ ਇਸ ਬਦਲਾਅ ਦੀ ਸਰਕਾਰ ਤੋਂ। ਬਿਲਕੁਲ ਖਹਿਰਾ ਸਾਹਿਬ ਕਈ ਵਾਰੀ ਰੂਡ ਬੋਲ ਜਾਂਦੇ ਆ, ਜਿਵੇਂ ਉਹਨਾਂ ਨੇ ਕਿਹਾ ਮੈਨੂੰ ਗੁੱਸਾ ਆ ਜਾਂਦਾ ਹੈ, ਕਈ ਵਾਰੀ ਐਸੀ ਸ਼ਬਦਾਵਲੀ ਹੋ ਜਾਂਦੀ ਹੈ ਜਿਹੜੀ ਸਖਤ ਸ਼ਬਦਾਵਲੀ ਹੁੰਦੀ ਆ। ਲੇਕਿਨ ਯਾਰ, ਇਹਦਾ ਮਤਲਬ ਇਹ ਨਹੀਂ ਹੈ, ਠੀਕ ਹੈ, ਕਿਸੇ ਤੇ ਕੋਈ ਬੰਦਾ, ਅਸੀਂ ਵੀ ਪੋਲਿਟਿਕਸ ਕਰਦੇ ਹਾਂ, ਕਈ ਵਾਰੀ ਸਾਡੇ ਖਿਲਾਫ ਕੋਈ ਬੋਲਦੇ ਆ ਤੇ ਮਾੜਾ ਮੋਟਾ, ਮੈਂ ਬਿਲਕੁਲ ਨਹੀਂ ਝੂਠ ਬੋਲਦਾ ਕਿ ਚਲੋ ਯਾਰ ਇਹ ਗਲਤ ਗਾਲਾਂ ਕੱਢੀ ਜਾਂਦਾ, ਇਹਦੀ 751 ਕਰਾ ਦਿਓ। ਪਰ ਇਹ ਥੋੜ੍ਹੀ ਹੈ ਯਾਰ ਕਿਸੇ ਤੇ ਤੁਸੀਂ ਡਰੱਗਸ ਦਾ ਕੇਸ ਹੀ ਪਾ ਦਿਓ। ਮੇਰਾ 100% ਕੱਟੜ ਦੁਸ਼ਮਣ ਹੋਏਗਾ, ਉਹਦੇ ਤੇ ਡਰੱਗਸ ਦਾ ਕੇਸ, ਮੈਂ ਸਮਝਦਾ ਕਿ ਫੇਰ ਮੈਨੂੰ ਗੁਰੂ ਮਹਾਰਾਜ ਨੇ ਕਦੇ ਮਾਫ ਹੀ ਨਹੀਂ ਕਰਨਾ। ਇਸ ਤਰ੍ਹਾਂ ਦੇ ਜਿਹੜੇ ਰੀਤੀ ਰਿਵਾਜ ਹੈ, ਇਹ ਬੇਹੱਦ ਮਾੜੇ ਹੈ। ਸਾਡੇ ਨਾਲ ਤਾਂ ਆਪ ਇਹ ਗੱਲ ਵਾਪਰੀ ਹੈ। ਪੰਜਾਬ ਦੀ ਵਿਧਾਨ ਸਭਾ 'ਚ ਜਦੋਂ ਵਾਈਟ ਪੇਪਰ ਲਿਆਂਦਾ ਜਾ ਰਿਹਾ ਸੀ ਡਰੱਗਸ ਦੇ ਉੱਤੇ, ਤੇ ਖੜ੍ਹਾ ਹੋ ਕੇ ਕਿਸੇ ਨੇ ਕਿਸੇ ਨੂੰ ਫੜ ਲਿਆ ਤੇ ਉਹ ਕਹਿੰਦੇ ਰਾਜੇ ਵੜਿੰਗ ਦਾ ਇਹਦੇ ਚੋਂ ਨੰਬਰ ਮਿਲਿਆ, ਕੋਈ ਡਰੱਗ ਪੈਡਲਰ ਫੜ ਲਿਆ। ਉਹ ਵੀ ਡਰੱਗਸ ਦਾ ਕੰਮ ਨਹੀਂ ਕਰਦਾ ਸੀ, ਉਹਦੀ 1.5 ਮਹੀਨੇ ਬਾਅਦ ਜ਼ਮਾਨਤ ਹੋ ਗਈ, ਉਹਦੀਆਂ ਵੀਡੀਓਗ੍ਰਾਫੀ ਕਿਤੋਂ ਹੋਰ ਆ ਗਈ। ਉਸ ਪੁਲਿਸ ਉੱਥੋਂ ਦੇ ਇੱਕ ਐਸਐਸਪੀ ਹੁੰਦਾ ਸੀ ਖੱਟਰਾ ਐਸਐਸਪੀ, ਉਹ ਏਐਸਆਈ ਤੋਂ ਐਸਐਸਪੀ ਬਣਿਆ ਸੀ, ਮਾਨਸਾ ਲੱਗਿਆ ਸੀਗਾ ਕਿ 2 ਲੱਖ ਰੁਪਇਆ ਦਿੱਤਾ, ਉਹ ਕਹਿੰਦਾ ਵੀ ਤੂੰ ਖੁੱਲ੍ਹ ਕੇ ਉੱਥੇ ਕੰਮ ਕਰ, ਫਿਰ ਇੱਥੇ ਕਰੀਂ। ਹਰ ਵਿਅਕਤੀ ਇਸ ਗੱਲ ਦਾ ਸ਼ਿਕਾਰ ਹੈ। ਪੰਜਾਬ ਦੀ ਸਿਆਸਤ ਪਤਾ ਨਹੀਂ ਕਿੱਧਰ ਨੂੰ ਜਾ ਰਹੀ ਹੈ, ਰੱਬ ਹੀ ਜਾਣਦਾ ਹੈ ਕੀ ਹੋਊਗਾ ਆਉਣ ਵਾਲੇ ਸਮੇਂ 'ਚ।
ਪਰ ਮੈਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਤੋਂ, ਇਸ ਜਿਹੜੀ ਖਹਿਰਾ ਸਾਹਿਬ ਦੀ ਗਾਥਾ ਔਰ ਇਸ ਕਹਾਣੀ ਤੋਂ ਇਹ ਜ਼ਰੂਰ ਬੇਨਤੀ ਕਰੂੰਗਾ ਸਾਰੇ ਸਾਡੇ ਲੀਡਰ ਸਾਹਿਬਾਨਾਂ ਨੂੰ, ਸਾਰੀਆਂ ਆਪੋਜੀਸ਼ਨ ਪਾਰਟੀਆਂ ਦੇ ਲੀਡਰ ਸਾਹਿਬਾਨਾਂ ਨੂੰ, ਯਾਰ ਜੇ ਨੈਲਸਨ ਮੰਡੇਲਾ ਵਰਗੇ ਲੋਕ ਜਿਨ੍ਹਾਂ ਨੇ 17-17 ਸਾਲ ਜੇਲ੍ਹਾਂ ਕੱਟ ਕੇ ਉਹ ਆਪਦੇ ਕੰਮ ਤੇ ਲੱਗੇ, ਯਾਰ ਐਡੀ ਬਦਲੇ ਦੀ ਭਾਵਨਾਵਾਂ ਤੁਸੀਂ ਸਾਡੇ ਪ੍ਰਤੀ ਜਾਂ ਆਪਦੇ ਆਪੋਜੀਸ਼ਨ ਦੇ ਪ੍ਰਤੀ, ਮੈਂ ਵੀ, ਅਸੀਂ ਇਹ ਕੰਮ ਛੱਡੀਏ। ਠੀਕ ਹੈ, ਕੋਈ ਸਾਡੀ ਕੋਈ ਦੁਸ਼ਮਣੀ ਤਾਂ ਨਹੀਂ ਹੈ, ਸਾਡੀ ਲੜਾਈ ਹੈ, ਮੁੱਦਿਆਂ ਦੀ ਲੜਾਈ ਹੈ, ਮਤਭੇਦ ਨੇ। ਆਪੋਜੀਸ਼ਨ ਦਾ ਕੰਮ ਹੈ ਉਹਨਾਂ ਮੁੱਦਿਆਂ ਨੂੰ ਉਜਾਗਰ ਕਰਨਾ, ਉਹਨਾਂ ਦੀ ਲੜਾਈ ਲੜਨਾ। ਲੇਕਿਨ ਐਸੀ ਸਾਡੀ ਕੋਈ ਨਹੀਂ ਹੈ ਕਿ ਅਸੀਂ ਕਿਸੇ ਨੂੰ ਵੇਖ ਕੇ ਗੋਲੀ ਮਾਰ ਦਈਏ। ਫਿਰ ਇਹ ਕੰਮ ਕੁਦਰਤ ਦਾ ਹੈ। ਸੱਚੇ ਪਾਤਸ਼ਾਹ ਨੇ ਕੁਦਰਤ ਨੂੰ ਇਹ ਹੱਥ ਵਿੱਚ ਦਿੱਤਾ ਕਿ ਕਿਹਨੇ ਕਿੰਨੇ ਘੰਟੇ ਜਿਉਣਾ ਹੈ, ਕਿੰਨੇ ਘੰਟੇ ਮਰਨਾ ਹੈ। ਰੱਬ ਦੇ ਕੰਮ ਦੇ ਵਿੱਚ ਕਿਸੇ ਵਿਅਕਤੀ ਨੂੰ ਹੱਕ ਨਹੀਂ ਹੈ ਖਾਸ ਕਰਕੇ ਵਿਘਨ ਪਾਉਣ ਦਾ। ਸੋ ਮੈਨੂੰ ਲੱਗਦਾ ਕਿ ਇਹ ਸਰਾਸਰ ਖਹਿਰਾ ਸਾਹਿਬ ਦੇ ਨਾਲ 101% ਜ਼ਿਆਦਤੀ ਹੋਈ ਹੈ। ਔਰ ਕਦੇ ਵੀ ਕਿਸੇ ਨੂੰ ਦਬਾਇਆ ਬੰਦਾ, ਕਈ ਵਾਰੀ ਯਾਰ ਜੇਲ੍ਹ ਜਾਣ ਦਾ ਕਿਸੇ ਦਾ ਦਿਲ ਨਹੀਂ ਕਰਦਾ। ਮੈਂ ਤੁਹਾਨੂੰ ਕਹਾਂ, ਮੈਂ ਬਹੁਤ ਦਲੇਰ ਹਾਂ, ਮੈਂ ਤਾਂ ਜੀ ਜੇਲ੍ਹ ਜਾਣਾ ਚਾਹੁੰਦਾ, ਚੰਗੇ ਭਲੇ ਰੋਟੀ ਖਾਂਦੇ ਆ, ਸੌਖੇ ਆ ਘਰੇ, ਜੇਲ੍ਹ ਜਾਣ ਦਾ ਕੋਈ ਮਨ ਨਹੀਂ ਕਰਦਾ। ਪਰ ਫਿਰ ਜਦੋਂ ਪਿੰਡੇ ਤੇ ਪੈ ਜਾਂਦੀਆਂ, ਫਿਰ ਹੰਢਾਉਣੀਆਂ ਪੈਂਦੀਆਂ। ਜੇ ਨੈਲਸਨ ਮੰਡੇਲਾ ਵਰਗੇ ਹੰਢਾ ਸਕਦੇ ਆ, ਹੋਰ ਵੱਡੇ ਵੱਡੇ ਲੋਕ ਹੰਢਾ ਸਕਦੇ ਆ, ਤਾਂ ਖਹਿਰਾ ਸਾਹਿਬ, ਮੈਨੂੰ, ਬਾਜਵਾ ਸਾਹਿਬ ਨੂੰ ਕੋਈ ਫਰਕ ਨਹੀਂ ਪੈਣਾ। ਲੇਕਿਨ ਇਹਦੇ ਨਾਲ ਰਾਜਨੀਤੀ ਬਹੁਤ ਗੰਦੀ ਹੋ ਜਾਏਗੀ ਔਰ ਪੰਜਾਬ ਖਤਮ ਹੋ ਜਾਏਗਾ। ਆਉਣ ਵਾਲੇ ਸਮੇਂ 'ਚ ਇਹਨਾਂ ਕੀੜਾਂ ਕੱਢਣ ਦੇ ਵਿੱਚ ਹੀ ਅਸੀਂ ਸਾਰੇ ਲੋਕ ਲੱਗ ਜਾਵਾਂਗੇ, ਕਿਉਂਕਿ ਪੰਜਾਬੀ ਫਿਰ ਕਿਤੇ ਨਾ ਕਿਤੇ ਉਹਦੇ ਦਿਮਾਗ 'ਚ ਤਾਂ ਰਹਿੰਦੀ ਹੈ ਨਾ ਕਿ ਮੇਰੇ ਨਾਲ ਬਹੁਤ ਧੱਕਾ ਤੇ ਜ਼ਿਆਦਤੀ ਹੋਈ ਹੈ। ਸੋ ਮੈਂ ਅੱਜ ਜੋ ਖਹਿਰਾ ਸਾਹਿਬ ਨੇ ਕਿਹਾ, ਮੈਂ ਇਹਨਾਂ ਨਾਲ ਬਿਲਕੁਲ ਤਾਲੁਕ ਰੱਖਦੇ ਹੋਏ, ਇਹ ਨਹੀਂ ਹੋਣਾ ਚਾਹੀਦਾ। ਬੇਸ਼ੱਕ ਤੁਹਾਡਾ ਕੱਟੜ ਵਿਰੋਧੀ ਤੇ ਦੁਸ਼ਮਣ ਹੈ ਸਾਹਮਣੇ ਵਾਲਾ, ਉਹਦੇ ਨਾਲ ਇਹ ਨਹੀਂ ਹੋਣਾ ਚਾਹੀਦਾ ਜੋ ਸੁਖਪਾਲ ਸਿੰਘ ਖਹਿਰਾ ਦੇ ਨਾਲ ਹੋਇਆ। ਹਾਂ, ਤੁਸੀਂ ਦਬਾ ਲਓ, ਹੋਰ ਗੱਲ 'ਚ ਹੋਰ ਬਥੇਰੀਆਂ ਗੱਲਾਂ ਹੈ ਜਿੱਥੇ ਤੁਸੀਂ ਬੰਦੇ ਨੂੰ ਸਾਈਡਲਾਈਨ ਕੀਤਾ ਜਾ ਸਕਦਾ, ਬਟ not like this. ਰੱਬ ਦਾ ਕੰਮ ਹੈ ਉਹ, ਜਾ ਕੋ ਰਾਖੇ ਸਾਈਆਂ ਫਿਰ ਮਾਰ ਸਕੇ ਨਾ ਕੋਈ। ਕਿਸੇ ਨੂੰ ਕੋਈ ਨਹੀਂ ਮਾਰ ਸਕਦਾ। ਹਰ ਕੀੜੀ ਨੂੰ ਵੀ ਅਧਿਕਾਰ ਹੈ ਵੀ ਕਿੰਨੇ ਸਵਾਸ ਤੂੰ ਲੈਣੇ ਹੈ। ਮੈਂ ਕੌਣ ਹੁੰਦਾ ਕਿਸੇ ਨੂੰ ਰੋਕਣਾ? ਸੋ ਬਿਲਕੁਲ ਸਾਡੇ ਭਰਾ ਨੇ, ਔਰ ਮੈਂ ਸਮਝਦਾ ਵੈਸੇ ਤੁਹਾਨੂੰ ਫਾਇਦਾ ਵੀ ਹੋਇਆ ਖਹਿਰਾ ਸਾਹਿਬ ਇਸ ਗੱਲ ਦਾ। ਕਈ ਵਾਰੀ ਦੂਰੀਆਂ ਹੁੰਦੀਆਂ ਸਿਸਟਮ ਦੇ ਵਿੱਚ, ਕੋਈ ਬੰਦੇ ਦੇ ਮਨ ਦੇ ਵਿੱਚ ਹੁੰਦਾ ਕਿ ਯਾਰ ਖਹਿਰਾ ਸਾਹਿਬ ਨੇ ਫਲਾਨੀ ਗੱਲ ਕਹਿਤੀ, ਕਈ ਵਾਰੀ ਚੰਗੀ ਆਪ ਨੂੰ, ਕਈ ਵਾਰੀ ਲੱਗਦੀ। ਉਹ ਇਸ ਜਿਹੜੀਆਂ ਤੁਹਾਡੀਆਂ ਕਿਸੇ ਨਾਲ ਪੰਜਾਬ 'ਚ ਦੂਰੀਆਂ ਸਨ, ਇਸ ਤੁਹਾਡੀ ਜੇਲ੍ਹ ਨੇ ਉਹ ਦੂਰੀਆਂ, ਹਰ ਵਿਅਕਤੀ ਨੇ ਇਹ ਗੱਲ ਕਹੀ ਕਿ ਜੋ ਤੁਹਾਡਾ ਵਿਰੋਧੀ ਸੀ, ਕਿ ਸੁਖਪਾਲ ਸਿੰਘ ਖਹਿਰਾ ਦੇ ਨਾਲ ਜ਼ਿਆਦਤੀ ਤੇ ਧੱਕਾ ਹੋਇਆ।
Thank you so much.
ਇਹ ਕੰਧ ਤੇ ਬੈਠੇ ਜਿਹੜੇ ਪੰਛੀ ਸੀ ਉਹਨਾਂ ਨੇ ਵੀ ਕਿਹਾ, ਬੰਦੇ ਨੇ ਤਾਂ ਕਹਿਣਾ ਹੀ ਕਹਿਣਾ, ਜਿਹਦੇ ਚ ਇੰਨਾ ਵੀ ਦਿਲ ਹੈਗਾ, ਉਹਨੇ ਇਹ ਗੱਲ ਕਹੀ ਕਿ ਸੁਖਪਾਲ ਸਿੰਘ ਖਹਿਰਾ ਨਾਲ ਧੱਕਾ ਤੇ ਜ਼ਿਆਦਤੀ ਹੋਈ ਹੈ। ਪੰਛੀ ਜਿਹੜਾ ਬੋਲ ਨਹੀਂ ਸਕਦਾ। ਸੋ ਇਸ 4 ਮਹੀਨੇ ਅੰਦਰ ਲਾਉਣ ਨਾਲ ਤੁਹਾਨੂੰ ਇਹ ਸੱਚੇ ਪਾਤਸ਼ਾਹ ਨੇ ਕ੍ਰੈਡਿਟ ਦਿੱਤਾ ਤੇ ਇੱਕ ਹੋਰ ਵੱਡਾ ਕ੍ਰੈਡਿਟ ਜਿਹੜਾ ਤੁਹਾਨੂੰ ਮਿਲਣਾ ਹੀ ਨਹੀਂ ਸੀ, ਤੁਹਾਡਾ ਮੁੰਡਾ ਲੋਹਾ ਬਣ ਗਿਆ। ਸੋ ਇਸ ਉਮਰ 'ਚ ਮੈਂ ਸਮਝਦਾ ਕਿ ਜੇ 6 ਮਹੀਨੇ ਬੰਦਾ 4 ਮਹੀਨੇ ਅੰਦਰ ਲਾ ਕੇ ਤੇ ਆਪਦੀ ਉਹ ਜਿਹੜੀ ਮਗਰ ਜਿਹੜੀ ਬੰਦੇ ਦੀ ਹਮੇਸ਼ਾ ਇੱਛਾ ਹੁੰਦੀ ਹੈ ਕਿ ਮੇਰਾ ਮੁੰਡਾ ਮੇਰੇ ਨਾਲੋਂ ਅੱਗੇ ਲੰਘ ਜੇ। ਸਿਆਣੇ ਕਹਿੰਦੇ ਪਿਤਾ ਪਰਪੂਤ ਗੋੜੇ ਪੇ ਗੋੜਾ, ਬਹੁਤੇ ਨਹੀਂ ਤੇ ਥੋੜਾ ਥੋੜਾ। ਸੋ ਮੈਂ ਕਹਾਂਗਾ ਅੱਜ ਦੇ ਇਸੋਂ ਕਿ ਮਹਿਤਾਬ ਸਿੰਘ ਵਰਗਾ ਪੁੱਤਰ ਵੀ ਭਾਈ ਸੱਚੇ ਪਾਤਸ਼ਾਹ ਹਰੇਕ ਨੂੰ ਦੇਵੇ ਤੇ ਤਗੜਾ ਹੋ ਕੇ ਜਿਹਨੇ ਆਪਦੇ ਬਾਪ ਦੀ ਲੜਾਈ ਲੜੀ। ਔਰ ਦੂਸਰਾ